ਕਾਲੇ ਉੱਪਰ ਆ ਜਾਓ, ਮਾੜੇ ਉੱਪਰ ਹੋ ਜਾਓ ਕਾਲੇ। ਬੱਸ ਚੱਲੂਗੀ ਨਾਲ ਦੇ, ਬੱਸ ਚੱਲੂਗੀ ਨਾ।
ਪਿੱਛੇ ਕਰ ਦਿਓ ਜੀ, ਪਿੱਛੇ ਹੋ ਜਾਓ ਜੀ, ਪਿੱਛੇ ਬਾਈ ਜੀ, ਥੋੜਾ ਪਿੱਛੇ ਨੂੰ, ਪਿੱਛੇ ਹੋ ਜਾਣਾ ਜੀ।
ਬੱਸ ਨਾਲ ਹੀ ਚੱਲੂਗੀ, ਪਿੱਛੇ ਨੂੰ ਹੋ ਜਾਓ ਮਾੜਾ।
ਇਸ ਦੇ ਨਾਲ
ਛੇਤੀ ਉਹ ਕਰਾ ਦਿਓ।
ਬੱਸਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਨ ਉਪਰੰਤ ਸਾਡੇ ਅੱਜ ਦੇ ਮੁੱਖ ਮਹਿਮਾਨ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਮੰਚ ਵੱਲ ਵਧਦੇ ਹੋਏ ਜ਼ੋਰਦਾਰ ਤਾੜੀਆਂ ਦੇ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਦਾ ਸਵਾਗਤ ਕੀਤਾ ਜਾਵੇ ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਆਪਣੇ ਹਲਕੇ ਦੇ ਵਿਕਾਸ ਲਈ ਕੰਮ ਕੀਤਾ ਹੈ ਤੇ ਅੱਜ ਇੱਕ ਬਹੁਤ ਹੀ ਅਤਿ ਆਧੁਨਿਕ ਜਿਹੜਾ ਬੱਸ ਸਟੈਂਡ ਹੈ ਉਹ ਚੀਮਾ ਮੰਡੀ ਵਿਖੇ ਲੋਕ ਅਰਪਿਤ ਕੀਤਾ ਗਿਆ।
ਦੋਨੇ
ਅਸੀਂ ਅਸੀਂ ਇੱਥੇ ਪੁੱਜੇ ਨਗਰ ਕੌਂਸਲ, ਨਗਰ ਪੰਚਾਇਤ ਪ੍ਰਧਾਨ, ਸਮੂਹ ਐਮਸੀ ਸਾਹਿਬਾਨ, ਪਿੰਡਾਂ ਦੇ ਪੰਚ ਸਰਪੰਚ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਕੈਬਨਿਟ ਮਿਨਿਸਟਰ ਸਾਹਿਬ, ਹੋਰ ਦਰਜਾ ਬਦਰਜਾ ਅਹੁਦੇਦਾਰ ਜੋ ਇੱਥੇ ਪਹੁੰਚੇ ਨੇ, ਉਹਨਾਂ ਦਾ ਰਸਮੀ ਸਵਾਗਤ ਕੀਤਾ ਜਾ ਰਿਹਾ ਹੈ।
ਜਿਹੜੀ ਸਨਮਾਨ ਦੀ ਸਾਡੀ ਰਸਮ ਹੈ, ਉਹ ਅਸੀਂ ਸਮਾਗਮ ਦੇ ਅਖੀਰ ਦੇ ਵਿੱਚ ਰੱਖੀ ਹੋਈ ਹੈ। ਜਿਹੜੀਆਂ ਵੀ ਜਥੇਬੰਦੀਆਂ ਨੇ, ਜਿਨ੍ਹਾਂ ਨੇ ਵੀ ਸਨਮਾਨ ਕਰਨਾ ਹੈ। ਕਲਗੀਧਰ ਟਰਸਟ ਬੜੂ ਸਾਹਿਬ ਕਾਕਾ ਵੀਰ ਜੀ ਵੱਲੋਂ ਕੈਬਨਿਟ ਮਿਨਿਸਟਰ ਸ਼੍ਰੀ ਅਮਨ ਅਰੋੜਾ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਕੈਬਨਿਟ ਮੰਤਰੀ ਜੀ ਦਾ ਸਨਮਾਨ ਕੀਤਾ ਗਿਆ। ਸਾਡੇ ਵਿਚਕਾਰ ਐਸਡੀਐਮ ਸ਼੍ਰੀ ਪ੍ਰਮੋਦ ਸਿੰਗਲਾ ਜੀ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਨੰਬਰਦਾਰ ਯੂਨੀਅਨ ਵੱਲੋਂ ਕੈਬਨਿਟ ਮੰਤਰੀ ਦਾ ਮੰਤਰੀ ਜੀ ਦਾ ਸਨਮਾਨ ਕੀਤਾ ਜਾ ਰਿਹਾ। ਬਾਕੀ ਜਿਹੜੇ ਸਨਮਾਨ ਕਰਨ ਲਈ ਇੱਥੇ ਸੱਜਣ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਕਿ ਸਮਾਗਮ ਦੇ ਅਖੀਰ ਦੇ ਵਿੱਚ ਆਪਾਂ ਸਨਮਾਨ ਦੀ ਜਿਹੜੀ ਰਸਮ ਉਹ ਰੱਖੀ ਹੋਈ ਹੈ। ਸੋ ਸਮਾਗਮ ਦੀ ਰਸਮੀ ਕਾਰਵਾਈ ਨੂੰ ਅੱਗੇ ਤੋਰਦਿਆਂ ਅੱਜ ਦੇ ਇਸ ਭਾਗਾਂ ਭਰੇ ਦਿਨ ਦੇ ਦੌਰਾਨ ਮੈਂ ਸਭ ਤੋਂ ਪਹਿਲਾਂ ਸੱਦਾ ਦਿੰਦਾ ਚੀਮਾ ਮੰਡੀ ਦੇ ਵਾਸੀਆਂ ਵੱਲੋਂ ਡਾਕਟਰ ਭੀਮ ਸਿੰਘ ਭੁੱਕਲ ਜੀ ਨੂੰ ਕਿ ਉਹ ਡਾਈਸ ਤੇ ਆਉਣ ਤੇ ਆਪਣੇ ਵਿਚਾਰਾਂ ਦੀ ਸਾਂਝ ਸਾਡੇ ਨਾਲ ਪਾਉਣ।
ਸਰਵੇਸ਼ ਨੂੰ ਵੀਰੇ, ਉਹ ਤਾਂ ਦੂਜਾ ਲਾਈ
ਡਾਕਟਰ ਭੀਮ ਸਿੰਘ ਜੀ।
ਹਾਂ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਹੀ ਮਾਣ ਨਾਲ ਤੇ ਗਰਵ ਨਾਲ ਕਹਿਣਾ ਕਿ ਜੋ ਆਪਣੇ ਪਚੱਤਰ ਸਾਲਾਂ ਦੇ ਵਿੱਚ ਚੀਮਾ ਮੰਡੀ ਦੇ ਵਿੱਚ ਕੁਝ ਨਹੀਂ ਸੀ ਬਣਿਆ, ਉਹ ਆਮ ਆਦਮੀ ਪਾਰਟੀ ਨੇ ਤਿੰਨ ਸਾਲਾਂ ਦੇ ਵਿੱਚ ਕਰਕੇ ਦਿਖਾਇਆ, ਜਿਸ ਦੇ ਵਿੱਚ ਅਠਾਹਠ ਕਰੋੜ ਤਕਰੀਬਨ ਜੋ ਕਿ ਚੀਮਾ ਮੰਡੀ ਦੇ ਵਿੱਚ ਲੱਗ ਚੁੱਕਿਆ ਹੈਗਾ, ਜਿਸ ਦੇ ਵਿੱਚ ਪੰਜ ਕਰੋੜ ਛੇ ਲੱਖ ਰੁਪਏ ਨਾਲ ਬੱਸ ਸਟੈਂਡ, ਪੰਜ ਕਰੋੜ ਤਹਿਸੀਲ ਤੇ ਤਿੰਨ ਕਰੋੜ ਗਲੀਆਂ ਨਾਲੀਆਂ ਲਈ ਜੋ ਮੁਕੰਮਲ ਮੁਕੰਮਲ ਹੋ ਚੁੱਕਿਆ ਹੈ। ਡੇਢ ਕਰੋੜ ਰੁਪਇਆ ਦੇ ਵਿੱਚ ਦੋ ਕਮਿਊਨਿਟੀ ਹਾਲ ਬਣਾ ਚੁੱਕੇ, ਇੱਕ ਕਰੋੜ ਸੱਤੀ ਲੱਖ ਰੁਪਏ ਦੇ ਵਿੱਚ ਸਟੇਡੀਅਮ ਜੋ ਕੰਮ ਚੱਲ ਰਿਹਾ ਜੀ, ਇੱਕ ਕਰੋੜ ਰੁਪਇਆ ਲਗਭਗ ਧਰਮਸ਼ਾਲਾ ਸਟੇਡੀਅਮ ਦੀ ਉਸਾਰੀਆਂ ਦੇ ਲਈ ਜੀ, ਤੇ ਪਸ਼ੂ ਹਸਪਤਾਲ, ਮੁਹੱਲਾ ਕਲੀਨਿਕ ਅਦਰ ਕੰਮ ਨੇ ਜੋ ਮੁਕੰਮਲ ਵੀ ਹੋ ਚੁੱਕੇ ਨੇ ਤੇ ਜੋ ਚੱਲ ਵੀ ਰਹੇ ਹਨ। ਰੂਰਲ ਹਸਪਤਾਲ ਜਿਹੜਾ ਉਹ ਕੰਪਲੀਟ ਤਕਰੀਬਨ ਹੋ ਚੁੱਕਿਆ ਹੈਗਾ ਤੇ ਲਗਭਗ ਪੱਚੀ ਤੀਹ ਕਰੋੜ ਰੁਪਈਆ ਜਿਹੜਾ ਵਾਟਰ ਸਪਲਾਈ ਸੀਵਰੇਜ ਦਾ ਕੰਮ ਆ, ਉਹ ਜਿਹੜਾ ਇਸ ਟਾਈਮ ਚੱਲ ਰਿਹਾ ਹੈਗਾ। ਅਸੀਂ ਸਮੂਹ ਪਿੰਡਾਂ ਤੋਂ ਪਹੁੰਚੀਆਂ ਗ੍ਰਾਮ ਪੰਚਾਇਤਾਂ, ਨਗਰ ਨਿਵਾਸੀਆਂ ਵੱਲੋਂ, ਕਮੇਟੀਆਂ, ਸੁਸਾਇਟੀਆਂ, ਨੰਬਰਦਾਰ ਯੂਨੀਅਨ ਵੱਲੋਂ ਅਸੀਂ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੂੰ ਇਸ ਚੀਮਾ ਮੰਡੀ ਪਹੁੰਚਣ ਤੇ ਤੇ ਬੱਸ ਸਟੈਂਡ ਦਾ ਉਦਘਾਟਨ ਕਰਨ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਮੰਤਰੀ ਸਾਡੇ ਇਲਾਕੇ ਨੂੰ ਮਿਲਦੇ ਰਹਿਣ, ਜਿਨ੍ਹਾਂ ਨੇ ਪਚੱਤਰ ਸਾਲਾਂ ਦਾ ਜਿਹੜਾ ਰਿਕਾਰਡ ਆ, ਉਹ ਤਿੰਨ ਸਾਲਾਂ ਦੇ ਵਿੱਚ ਆਪਾਂ ਨੂੰ ਕਰਕੇ ਆਪਾਂ ਨੂੰ ਕਰਕੇ ਦਿਖਾਇਆ ਗਾ। ਇੱਕ ਆਮ ਆਦਮੀ ਪਾਰਟੀ ਦੇ ਨਾਂ ਤੇ ਤੇ ਆਪਣੇ ਹਲਕੇ ਦੇ ਸੂਬਾ ਪ੍ਰਧਾਨ ਜੀ, ਸੀਐਮ ਸੂਬਾ, ਆਪਣੇ ਇਲਾਕੇ ਦੇ ਮੁੱਖ ਮੰਤਰੀ ਸਾਹਿਬ, ਖਜ਼ਾਨਾ ਮੰਤਰੀ ਸਾਹਿਬ ਜਿਹੜਾ ਹੋਣ ਦਾ ਉਹਨਾਂ ਨੇ ਮਾਣ ਆ, ਉਹ ਆਪਣੇ ਇਲਾਕੇ ਨੂੰ ਬੜੀ ਬਾਖੂਬੀ ਨਾਲ ਨਿਭਾਇਆ ਗਾ। ਇਹਨਾਂ ਦੇ ਨਾਮ ਤੇ ਇੱਕ ਆਪਣੀ ਆਮ ਆਦਮੀ ਪਾਰਟੀ ਦੇ ਨਾਲ ਇੱਕ ਜੈਕਾਰਾ ਛੱਡਾਂਗੇ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਕਰਦੇ ਜੀ ਅਸੀਂ ਸ਼੍ਰੀ ਅਮਨ ਅਰੋੜਾ ਜੀ ਦਾ, ਸੂਬਾ ਪ੍ਰਧਾਨ ਜੀ ਦਾ ਤੇ ਇੱਥੇ ਪਹੁੰਚੀਆਂ ਸਾਰੀਆਂ ਗ੍ਰਾਮ ਪੰਚਾਇਤਾਂ ਦਾ, ਨੰਬਰਦਾਰ ਯੂਨੀਅਨ ਦਾ, ਨਗਰ ਕਮੇਟੀਆਂ ਦਾ। ਮੇਰੇ ਵੱਲੋਂ ਤੇ ਸਾਡੇ ਸਮੂਹ ਨਗਰ ਨਿਵਾਸੀਆਂ ਵੱਲੋਂ ਅਸੀਂ ਸ਼੍ਰੀ ਸੁ- ਅਮਨ ਅਰੋੜਾ ਸੂਬਾ ਪ੍ਰਧਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਹਾਂ ਕਰਦੇ ਹਾਂ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਡਾਕਟਰ ਭੀਮ ਸਿੰਘ ਜੀ ਦਾ। ਇੱਥੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਤੇ ਬੁਲਾਰੇ ਪਹੁੰਚੇ ਨੇ, ਪਰ ਮੇਰੀ ਇੱਕ ਬੇਨਤੀ ਹੈ, ਅਸੀਂ ਮੁਆਫੀ ਵੀ ਮੰਗਦੇ ਹਾਂ ਕਿ ਸਮੇਂ ਦੀ ਘਾਟ ਕਰਕੇ ਅਸੀਂ ਸਾਰਿਆਂ ਨੂੰ ਸਮਾਂ ਨਹੀਂ ਦੇ ਸਕਾਂਗੇ। ਹੁਣ ਪ੍ਰੋਗਰਾਮ ਨੂੰ ਅੱਗੇ ਵਧਾਉਂਦਾ ਮੈਂ ਅੱਗੇ ਸੱਦਾ ਦਿੰਦਾ ਸੀਨੀਅਰ ਆਪ ਆਗੂ ਸ਼੍ਰੀ ਮਨਪ੍ਰੀਤ ਬਾਂਸਲ ਜੀ ਨੂੰ ਕਿ ਉਹ ਡਾਈਸ ਤੇ ਆਉਣ ਤੇ ਬਹੁਤ ਹੀ ਸੰਖੇਪ ਰੂਪ ਦੇ ਵਿੱਚ ਆਪਣੇ ਵਿਚਾਰ ਸਾਡੇ ਸਾਰਿਆਂ ਦੇ ਨਾਲ ਸਾਂਝੇ ਕਰਨ। ਮਨਪ੍ਰੀਤ ਬਾਂਸਲ ਜੀ।
Thank you sir. ਤੁਸੀਂ ਵਿਹੜੇ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਅੱਜ ਖੁਸ਼ੀਆਂ ਦੀ ਸੌਗਾਤ ਲੈ ਕੇ ਸੰਤ ਬਾਬਾ ਅਤਰ ਸਿੰਘ ਜੀ ਦੀ ਪਵਿੱਤਰ ਧਰਤੀ ਤੇ ਪਹੁੰਚੇ ਸਾਡੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ, ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ, ਸਾਡੇ ਹਲਕਾ ਸੁਨਾਮ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਚੀਮਾ ਨਗਰ ਦੇ ਸਾਰੇ ਹੀ ਪਤਵੰਤੇ ਸੱਜਣ, ਪੀਡਬਲਯੂਡੀ ਦੇ ਸਾਰੇ ਹੀ ਉੱਚ ਅਧਿਕਾਰੀ ਸਾਹਿਬਾਨ, ਸਾਡੇ ਹਲਕਾ ਸੁਨਾਮ ਦੇ ਐਸਡੀਐਮ ਸ਼੍ਰੀ ਪ੍ਰਮੋਦ ਸਿੰਗਲਾ ਜੀ, ਡੀਐਸਪੀ ਸਰਦਾਰ ਹਰਵਿੰਦਰ ਸਿੰਘ ਖਹਿਰਾ ਜੀ ਔਰ ਇਸ ਇਲਾਕੇ ਦੇ ਪੰਚ ਸਰਪੰਚ, ਸਾਰੇ ਅੱਡਾ ਨਿਵਾਸੀ, ਪਿੰਡ ਨਿਵਾਸੀ, ਇਸ ਇਲਾਕੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਪਹੁੰਚੇ ਸਾਰੇ ਹੀ ਸੱਜਣ ਸਾਹਿਬਾਨ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਜਿਸ ਤਰ੍ਹਾਂ ਦੱਸਿਆ ਵੀ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਆਈ ਹੈ, ਮੈਨੂੰ ਨਹੀਂ ਪਤਾ ਵੀ ਪੰਜਾਬ 'ਚ ਕਿੰਨਾ ਵਿਕਾਸ ਹੋਇਆ, ਪਰ ਜੇ ਚੀਮਾ ਨਗਰ ਦੀ ਗੱਲ ਕਰ ਲਈਏ, ਮੇਰਾ ਖਿਆਲ ਕਹਿੰਦਾ ਵੀ ਇਤਿਹਾਸ ਬਣ ਗਿਆ, ਇਤਿਹਾਸ। ਜ਼ੋਰ ਜ਼ੋਰ ਨਾਲ ਇੱਕ ਤਾੜੀ ਮਾਰ ਦਿਓ। ਜਿੰਨਾ ਕੰਮ ਨਗਰ ਚੀਮਾ ਦੇ ਵਿੱਚ ਸ਼੍ਰੀ ਅਮਨ ਅਰੋੜਾ ਜੀ ਦੀ ਰਹਿਨੁਮਾਈ ਦੇ ਵਿੱਚ ਹੋਇਆ, ਤੁਸੀਂ ਪਿਛਲੇ ਪੰਜਾਹ ਸਾਲਾਂ ਦਾ ਇਤਿਹਾਸ ਕੱਢ ਕੇ ਦੇਖ ਲਿਓ। ਸਰਕਾਰਾਂ ਆਈਆਂ, ਲੀਡਰ ਸਾਹਿਬਾਨ ਬਹੁਤ ਆਏ ਹੋਣਗੇ, ਪਰ ਜੋ ਵਿਜ਼ਨ ਅਮਨ ਅਰੋੜਾ ਜੀ ਦਾ ਸੀਗਾ, ਜਿਹੜੇ ਕੰਮਾਂ ਦੀ ਸਾਡੇ ਇਲਾਕਿਆਂ ਨੂੰ ਲੋੜ ਸੀ, ਚਾਹੇ ਸਬ ਤਹਿਸੀਲ ਦੀ ਗੱਲ ਕਰ ਲਈਏ, ਚਾਹੇ ਬੱਸ ਸਟੈਂਡ ਦੀ ਗੱਲ ਕਰ ਲਈਏ, ਚਾਹੇ ਹਸਪਤਾਲ ਦੀ ਗੱਲ ਕਰ ਲਈਏ, ਚਾਹੇ ਡੰਗਰਾਂ ਦੇ ਹਸਪਤਾਲ ਦੀ ਗੱਲ ਕਰ ਲਈਏ, ਆ ਮੇਰੇ ਕੋਲ ਬਹੁਤ ਲੰਬੀ ਲਿਸਟ ਹੈ। ਮੇਰਾ ਖਿਆਲ ਕਹਿੰਦਾ ਵੀ ਜੇ ਮੈਂ ਪੜ੍ਹਨ ਲੱਗ ਜਾ ਬਹੁਤ ਸਮਾਂ ਚਾਹੀਦਾ। ਮੈਂ ਵੱਡੇ ਵੱਡੇ ਮੇਨ ਕੰਮ ਤੁਹਾਨੂੰ ਦੱਸਣੇ ਚਾਹੁੰਦਾ ਜੋ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਅਮਨ ਅਰੋੜਾ ਜੀ ਨੇ ਇਸ ਚੀਮਾ ਨਗਰ ਨੂੰ ਕਰਵਾ ਕੇ ਦਿੱਤੇ ਹੈ, ਜਿਹਦੇ ਵਿੱਚ ਸਾਡੇ ਐਸਟੀਪੀ, ਜਿਨ੍ਹਾਂ ਅਸੀਂ ਪਾਣੀ ਘਰਾਂ ਦੇ ਵਿੱਚ ਯੂਜ਼ ਕਰਦੇ ਹਾਂ, ਉਹ ਪਾਣੀ ਵੇਸਟ ਹੋ ਜਾਂਦਾ, ਉਹਦੇ ਲਈ ਸੋਲਾਂ ਕਰੋੜ ਬਾਈ ਲੱਖ ਰੁਪਏ ਦੀ ਲਾਗਤ ਦੇ ਨਾਲ ਚੀਮਾ ਨਗਰ ਦੇ ਵਿੱਚ ਐਸਟੀਪੀ ਲੱਗਣ ਜਾ ਰਿਹਾ। ਸਾਡੇ ਇਲਾਕੇ ਦੇ ਵਿੱਚ ਸਿਹਤ ਸਹੂਲਤਾਂ ਬਹੁਤ ਕਮਜ਼ੋਰ ਸੀਗੀਆਂ, ਸਾਡੇ ਇਲਾਕੇ ਦੇ ਵਿੱਚ ਕੋਈ ਡਿਸਪੈਂਸਰੀ ਵੀ ਚੱਜ ਦੀ ਨਹੀਂ ਸੀ, ਪਰ ਤੀਹ ਬੈੱਡਾਂ ਦਾ ਹਸਪਤਾਲ ਚੀਮਾ ਨਗਰ ਦੇ ਵਿੱਚ ਤੇਰਾਂ ਕਰੋੜ ਤਰਾਨਵੇਂ ਲੱਖ ਦੀ ਲਾਗਤ ਦੇ ਨਾਲ, ਮੇਰਾ ਖਿਆਲ ਕਹਿੰਦਾ ਵੀ ਦੋ ਚਾਰ ਮਹੀਨਿਆਂ ਦੇ ਵਿੱਚ ਸਾਡੇ ਮਾਣਯੋਗ ਕੈਬਨਿਟ ਮੰਤਰੀ ਉਹਦਾ ਉਦਘਾਟਨ ਕਰਕੇ ਜਾਣਗੇ। ਸਬ ਤਹਿਸੀਲ ਦੀ ਮੈਂ ਪਹਿਲਾਂ ਗੱਲ ਕਰ ਚੁੱਕਿਆ। ਕਈ ਮੇਰੇ ਸਾਥੀ ਪਟਿਆਲੇ ਤੋਂ, ਚੰਡੀਗੜ੍ਹ ਤੋਂ ਚੀਮਾ ਦੇ ਵਿੱਚ ਰਜਿਸਟਰੀ ਕਰਾਉਣ ਵਾਸਤੇ ਜਾਂ ਪਟਵਾਰੀ ਕਾਨੂੰਗੋ ਕੋਲ ਆਉਂਦੇ ਨੇ, ਤਾਂ ਉੱਥੋਂ ਜਦੋਂ ਚੱਲਦੇ ਨੇ ਵੀ ਸ਼ਾਇਦ ਅਸੀਂ ਕਿਸੇ ਪਿੰਡ ਵਿੱਚ ਜਾਂਦੇ ਹਾਂ, ਪਰ ਜਦੋਂ ਤਹਿਸੀਲ ਚੀਮਾ ਦੇ ਵਿੱਚ ਆਉਂਦੇ ਆ ਤਾਂ ਇੱਕ ਮਹਿਸੂਸ ਹੁੰਦਾ ਵੀ ਅਸੀਂ ਇੱਕ ਵੱਡੇ ਸ਼ਹਿਰ ਦੀ ਤਹਿਸੀਲ ਦੇ ਵਿੱਚ ਪਹੁੰਚੇ ਹੋਏ ਹਾਂ। ਅਜਿਹੀਆਂ ਸਹੂਲਤਾਂ ਤਹਿਸੀਲ ਦੇ ਵਿੱਚ ਚੀਮਿਆਂ ਦੇ ਵਿੱਚ ਨੇ, ਚਾਹੇ ਪਟਵਾਰਖਾਨਾ ਹੋਵੇ, ਚਾਹੇ ਫਰਦ ਕੇਂਦਰ ਹੋਵੇ, ਚਾਹੇ ਸੁਵਿਧਾ ਕੇਂਦਰ ਹੋਵੇ, ਜਿੱਥੇ ਵੀ ਜਾਓ ਫੁੱਲੀ ਏਸੀ ਔਰ ਦੂਜੇ ਨੰਬਰ ਤੇ ਜਨਤਕ ਤੌਰ ਤੇ ਬੈਠਣ ਵਾਸਤੇ ਲੋਕਾਂ ਦੇ ਵਿੱਚ ਫੁੱਲ ਹਾਲ ਹੈ। ਸੋ ਮੈਂ ਦੱਸਣਾ ਚਾਹੁੰਦਾ ਵੀ ਜੋ ਕੰਮ ਅਮਨ ਅਰੋੜਾ ਜੀ ਨੇ ਚੀਮਾ ਨਗਰ ਦੇ ਵਿੱਚ ਕਰਵਾਏ ਨੇ, ਇਹ ਬਹੁਤ ਲੰਬੇ ਟਾਈਮ ਤੱਕ ਯਾਦ ਰੱਖੇ ਜਾਣਗੇ। ਮੈਨੂੰ ਏਪੀਆਰ ਸਾਹਿਬ ਨੂੰ ਕਹਿ ਕੇ ਕਹਿ ਕੇ ਵੀ ਸੰਖੇਪ ਰੱਖਿਓ, ਪਰ ਸਾਡੇ ਮਨ ਦੇ ਵਿੱਚ ਜਦੋਂ ਸਾਡੇ ਮੰਤਰੀ ਸਾਹਿਬ ਆਉਂਦੇ ਆ, ਸਾਡਾ ਜੀ ਕਰਦਾ ਹੈ ਵੀ ਅਸੀਂ ਦਿਲ ਪਾੜ ਕੇ ਦਿਖਾਈਏ ਵੀ ਜੋ ਤੁਸੀਂ ਸਾਡੇ ਲਈ ਕਰ ਰਹੇ ਹੋ, ਅਸੀਂ ਤੁਹਾਡੇ ਲਈ ਵੀ ਦਿਨ ਰਾਤ ਇੱਕ ਕਰ ਦਿਆਂਗੇ। ਕਿਉਂਕਿ ਜੋ ਕੰਮ ਤੁਸੀਂ ਚੀਮਾ ਨਗਰ ਛੱਡੋ, ਹਲਕਾ ਸੁਨਾਮ ਦੀ ਜੇ ਆਪਾਂ ਗੱਲ ਕਰੀਏ ਤੇ ਸਟੇਡੀਅਮ ਦੀ ਗੱਲ ਕਰ ਲਈਏ, ਚਾਹੇ ਸਟਾਮ ਬੱਸ ਸਟੈਂਡ ਦੀ ਗੱਲ ਕਰ ਲਈਏ, ਮਿੰਨੀ ਸੈਕਟਰੀਏਟ ਦੀ ਗੱਲ ਕਰ ਲਈਏ, ਲੌਂਗੋਵਾਲ ਨਗਰ ਦੀ ਗੱਲ ਕਰ ਲਈਏ, ਇਸ ਇਲਾਕੇ ਦੇ ਕਿਸੇ ਪਿੰਡ ਦੀ ਗੱਲ ਕਰ ਲਈਏ। ਮੈਨੂੰ ਅੱਜ ਐਸਡੀਓ ਸਾਹਿਬ ਪੀਡਬਲਯੂਡੀ ਦੱਸ ਰਹੇ ਸੀਗੇ, ਢੱਡਰੀਆਂ ਪਿੰਡ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਉੱਥੇ ਰੇਹੀ ਹੁੰਦੇ ਸੀ, ਕਹਿੰਦੇ ਤੇਰਾਂ ਕਰੋੜ ਦੀ ਲਾਗਤ ਦੇ ਨਾਲ ਉੱਥੇ ਆਈਟੀਆਈ ਬਣ ਰਹੀ ਹੈ। ਸੋ ਮੈਂ ਇਹ ਦੱਸਣਾ ਚਾਹੁੰਦਾ ਵੀ ਦੇ ਵਿਜ਼ਨਰ ਜਿਹੜੇ ਲੀਡਰ ਨੇ, ਉਹ ਆਪਣੇ ਇਲਾਕੇ ਨੂੰ ਬਹੁਤ ਉੱਪਰ ਲੈ ਕੇ ਚਲੇ ਜਾਂਦੇ ਆ। ਅੱਜ ਸਾਡਾ ਇਲਾਕਾ ਜਿਹੜਾ ਇੱਕ ਪਛੜਿਆ ਹੋਇਆ ਇਲਾਕਾ ਸੀਗਾ, ਅੱਜ ਨਾਮਵਰ ਇਲਾਕਾ ਹੋ ਜਾ ਰਿਹਾ। ਸੋ ਇਸ ਦੇ ਲਈ ਅਸੀਂ ਮਾਣਯੋਗ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਦੁਬਾਰਾ ਫਿਰ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਮਾਣਯੋਗ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਨਪ੍ਰੀਤ ਬਾਂਸਲ ਜੀ ਨੇ ਬਹੁਤ ਹੀ ਵਿਸਥਾਰ ਦੇ ਵਿੱਚ ਹਲਕੇ ਦੇ ਵਿਕਾਸ ਬਾਰੇ ਜਾਣਕਾਰੀ ਦਿੱਤੀ ਹੈ, ਖਾਸ ਕਰਕੇ ਚੀਮਾ ਮੰਡੀ ਦੇ ਬਾਰੇ। ਹੁਣ ਉਹ ਸਮਾਂ ਆ ਚੁੱਕਿਆ ਜਿਹਦੇ ਲਈ ਅਸੀਂ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੇ ਸੀਗੇ। ਇਸ ਹਲਕੇ ਦੀ ਰੂਹੇ ਰਵਾਂ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਤੇ ਕੈਬਨਿਟ ਮਿਨਿਸਟਰ ਸ਼੍ਰੀ ਅਮਨ ਅਰੋੜਾ ਜੀ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਡਾਇਸ ਤੇ ਆਉਣ ਤੇ ਆਪਣੇ ਕੀਮਤੀ ਵਿਚਾਰਾਂ ਦੀ ਸਾਂਝ ਸਾਡੇ ਸਾਰਿਆਂ ਦੇ ਨਾਲ ਪਾਉਣ। ਸ਼੍ਰੀ ਅਮਨ ਅਰੋੜਾ ਜੀ।
ਬਹੁਤ ਹੀ ਬਹੁਤ ਹੀ ਪਰਮ ਤੇ ਸਤਿਕਾਰਯੋਗ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਇਸ ਪਵਿੱਤਰ ਧਰਤੀ ਚੀਮਾ ਸਾਹਿਬ ਔਰ ਆਸੇ-ਪਾਸੇ ਦੇ ਇਲਾਕਿਆਂ ਦੇ ਮੇਰੇ ਸਾਰੇ ਹੀ ਸਤਿਕਾਰਯੋਗ ਮੇਰੇ ਪਿਤਾ ਸਮਾਨ ਬਜ਼ੁਰਗ, ਮੇਰੀਆਂ ਮਾਂ ਸਮਾਨ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ, ਸਟੇਜ ਉੱਤੇ ਵਿਰਾਜਮਾਨ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਾਡੇ ਭੈਣ ਜੀ, ਮੇਰੇ ਵੀਰ ਬੀਰਬਲ ਹੋਣੀ, ਮੇਰੇ ਵੀਰ ਗੀਤੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ, ਸਾਰੇ ਦੇ ਸਾਰੇ ਐਮਸੀ ਸਾਹਿਬਾਨ, ਐਸਡੀਐਮ ਸਾਹਿਬ ਔਰ ਸਾਰੇ ਹੀ ਉੱਘੀਆਂ ਸ਼ਖਸੀਅਤਾਂ, ਸਾਥੀਓ, ਸਾਰੇ ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸਾਥੀਆਂ ਨੂੰ, ਸੰਗਤਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਸਾਥੀਓ, ਮੇਰੇ ਵੀਰੋ, ਹਾਜ਼ਰੀਨ, ਮੇਰੇ ਤੋਂ ਪਹਿਲਾਂ ਮੇਰੇ ਬਹੁਤ ਹੀ ਦੋਨੋਂ ਸਤਿਕਾਰਯੋਗ ਬੁਲਾਰਿਆਂ ਨੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਹੈ ਔਰ ਧੰਨਵਾਦ ਕੀਤਾ ਮੇਰਾ।
ਕਿ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਸਾਢੇ ਤਿੰਨ ਸਾਲ ਦੇ ਵਿੱਚ ਹੋਏ ਨੇ, ਉਹਦੇ ਲਈ ਮੇਰਾ ਧੰਨਵਾਦ ਹੈ ਜਿਹੜਾ ਉਹ ਕੀਤਾ ਗਿਆ ਹੈ। ਜਿੱਥੇ ਤੁਸੀਂ ਮੇਰਾ ਧੰਨਵਾਦ ਕੀਤਾ, ਉਹਦੇ ਲਈ ਮੈਂ ਮੋੜਵਾਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਇਹਦੇ ਅਸਲੀ ਹੱਕਦਾਰ ਤਾਂ ਤੁਸੀਂ ਹੋ। ਜੇ ਤੁਸੀਂ ਸਾਰਿਆਂ ਨੇ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਐਡਾ ਵੱਡਾ ਪਿਆਰ, ਮਾਣ, ਸਤਿਕਾਰ, ਸਾਥ, ਸਹਿਯੋਗ ਦੇ ਕੇ ਇੰਨੇ ਜੋਗਾ ਨਾ ਕੀਤਾ ਹੁੰਦਾ ਤੇ ਨਾ ਅੱਜ ਆ ਕੰਮ ਹੁੰਦੇ ਤੇ ਨਾ ਤੁਸੀਂ ਮੇਰਾ ਧੰਨਵਾਦ ਕਰਦੇ। ਸੋ ਭਾਈ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਆ। ਸੰਤ ਬਾਬਾ ਆਦਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ ਹੈ ਤੇ ਮੈਂ ਸਮਝਦਾ ਕਿ ਇਹ ਧਰਤੀ ਤਾਂ ਉਹ ਕੁਝ ਡਿਜ਼ਰਵ ਕਰਦੀ ਹੈ, ਉਹ ਚੀਜ਼ਾਂ ਕਿ ਜਿਹੜੀਆਂ ਪੂਰੇ ਇਲਾਕੇ ਦੇ ਵਿੱਚ ਨਾ ਹੋਣ। ਇਹ ਧਰਤੀ ਤਾਂ ਉਹ ਕੁਝ ਡਿਜ਼ਰਵ ਕਰਦੀ ਹੈ ਕਿ ਡਿਵੈਲਪਮੈਂਟ ਹੈ ਜਿਹੜੀ, ਕਿਉਂਕਿ ਸੰਤ ਬਾਬਾ ਆਦਰ ਸਿੰਘ ਜੀ ਮਹਾਰਾਜ ਦੀ ਜੋ ਦੇਣ ਰਹੀ ਹੈ ਦੇਸ਼ ਨੂੰ, ਕੌਮ ਨੂੰ, ਸਮਾਜ ਨੂੰ, ਉਹਨੂੰ ਸ਼ਬਦਾਂ ਔਰ ਸਮੇਂ ਦੇ ਵਿੱਚ ਸੀਮਿਤ ਨਹੀਂ ਕੀਤਾ ਜਾ ਸਕਦਾ। ਏਡੀ ਵੱਡੀ ਸ਼ਖਸੀਅਤ ਸੀਗੇ ਤੇ ਬਦਕਿਸਮਤੀ ਰਹੀ ਕਿ ਪਿਛਲਾ ਲੰਬਾ ਸਮਾਂ ਉਹਨਾਂ ਦੇ ਨਾਂ ਦੇ ਉੱਪਰ ਰਾਜਨੀਤੀ ਤਾਂ ਬਹੁਤ ਹੋਈ, ਵੋਟਾਂ ਬਹੁਤ ਲਈਆਂ ਗਈਆਂ, ਪਰ ਉਹਨਾਂ ਦੇ ਨਾਮ ਦੇ ਉੱਪਰ ਇਸ ਪਵਿੱਤਰ ਧਰਤੀ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਸੀਗੇ, ਉਹਨਾਂ ਤੋਂ ਅੱਖੋਂ ਪਰੋਖਿਆ ਜਿਹੜਾ ਇਸ ਨਗਰ ਨੂੰ ਕੀਤਾ ਜਾਂਦਾ ਰਿਹਾ। ਮੈਨੂੰ ਜਦੋਂ ਤੁਸੀਂ ਸਾਰਿਆਂ ਨੇ ਮੌਕਾ ਦਿੱਤਾ ਤੇ ਮੈਂ ਇੱਕੋ ਗੱਲ ਕਹਿਣਾ, ਇੱਕੋ ਗੱਲ ਦੀ ਗੁੜਤੀ ਜਿਹੜੀ ਮਿਲੀ ਆ ਆਪਣੇ ਪਿਤਾ ਸਵਰਗੀ ਬਾਊ ਭਗਵਾਨ ਦਾਸ ਜੀ ਅਰੋੜਾ ਤੋਂ, ਜਿਨ੍ਹਾਂ ਦਾ ਤੁਸੀਂ ਮੇਰੇ ਪਿਤਾ ਜੀ ਉਹਨਾਂ ਦਾ ਬਹੁਤ ਸਾਥ ਦਿੱਤਾ ਬਾਨਵੇਂ ਦੇ ਵਿੱਚ, ਸਤਾਨਵੇਂ ਦੇ ਵਿੱਚ, ਤੇ ਫਿਰ ਉਹਨਾਂ ਤੋਂ ਬਾਅਦ ਮੇਰਾ ਸਾਥ ਦੇ ਰਹੇ, ਤੇ ਮੈਂ ਉਹਨਾਂ ਤੋਂ ਇੱਕੋ ਗੱਲ ਸਿੱਖੀ ਹੈ, ਇੱਕੋ ਗੁੜਤੀ ਮਿਲੀ ਹੈ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਜਦੋਂ ਤੁਸੀਂ ਸਾਰਿਆਂ ਨੇ ਇੰਨੀ ਮਿਹਨਤ ਦੇ ਨਾਲ ਇੱਕ ਪਚੱਤਰ ਸਾਲਾਂ ਦਾ ਰਿਕਾਰਡ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸੁਨਾਮ ਨੇ, ਚੀਮੇ ਨੇ ਬਣਾ ਦਿੱਤਾ, ਤੇ ਫਿਰ ਮੈਂ ਸਮਝਦਾ ਕਿ ਮੇਰਾ ਵੀ ਹੱਕ ਔਰ ਡਿਊਟੀ ਬਣਦੀ ਸੀਗੀ ਕਿ ਮੈਂ ਵੀ ਰਿਕਾਰਡ ਤੋੜਾਂ ਵਿਕਾਸ ਦੇ ਕੰਮਾਂ ਦੇ। ਤੇ ਉਹ ਅੱਜ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਅੱਜ ਜਿਵੇਂ ਮੇਰੇ ਵੀਰ ਮਨਪ੍ਰੀਤ ਜੀ ਹੋਣੀ ਔਰ ਭੀਮ ਜੀ ਹੋਣੀ ਦੱਸ ਕੇ ਗਏ ਨੇ ਕਿ ਤਕਰੀਬਨ ਅਠੱਤਰ ਕਰੋੜ ਰੁਪਏ ਦੇ, ਅਠਾਹਠ ਕਰੋੜ ਰੁਪਏ ਦੇ ਕੰਮ ਨੇ ਜਿਹੜੇ ਉਹ ਆਲਰੇਡੀ ਚੀਮਿਆਂ ਦੇ ਵਿੱਚ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹੋਣ ਜਾ ਰਹੇ ਨੇ। ਸਾਥੀਓ, ਮੇਰੇ ਵੀਰੋ, ਮੈਂ ਇਹ ਮੰਨ ਕੇ ਚੱਲਦਾ ਕਿ ਜੇ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ, ਤੇ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਹੈਗਾ ਜਿਹੜਾ ਕਿ ਹੋ ਨਾ ਸਕਦਾ ਹੋਵੇ। ਆ ਮੇਰੇ ਤੋਂ ਆ ਹੁਣੇ ਥੋੜੀ ਦੇਰ ਪਹਿਲਾਂ ਪੱਤਰਕਾਰ ਵੀਰ ਪੁੱਛ ਜਾ ਰਹੇ ਸੀਗੇ ਕਿ ਜੀ ਬੱਸ ਸਟੈਂਡ ਲੋਕਾਂ ਦੀ ਸੱਤਰ ਸਾਲਾਂ ਦੀ ਮੰਗ ਸੀਗੀ, ਤੇ ਤੁਸੀਂ ਇਹ ਦੇਖੋ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਜਾਂ ਤਾਂ ਕੰਮ ਕਰਨ ਦੀ ਨੀਅਤ ਨਹੀਂ ਸੀਗੀ ਜਾਂ ਦੂਰ ਅੰਦੇਸ਼ੀ ਨਹੀਂ ਸੀਗੇ ਤੇ ਬੱਸ ਸਟੈਂਡ ਬਣਾਤਾ ਇੱਥੋਂ ਤਕਰੀਬਨ ਦੋ ਕਿਲੋਮੀਟਰ, ਡੇਢ ਕਿਲੋਮੀਟਰ ਦੂਰ।
ਬੱਸ ਸਟੈਂਡ ਹਮੇਸ਼ਾ ਉਹੋ ਜਿਹੀ ਥਾਂ ਦੇ ਉੱਪਰ ਚਾਹੀਦਾ ਤਾਂ ਕਿ ਹਨੇਰੇ ਸਵੇਰੇ ਜੇ ਕੋਈ ਸਾਡੀ ਧੀ ਭੈਣ ਨੇ ਬੱਸ ਫੜਨੀ ਹੋਵੇ ਜਾਂ ਉਤਰਨਾ ਹੋਵੇ ਤੇ ਉਹ ਘੱਟੋ ਘੱਟ ਤੁਰ ਕੇ ਆਪਦੇ ਘਰ ਨੂੰ ਜਾ ਸਕਦੀ ਹੋਵੇ, ਕੱਲੀ ਜਾ ਸਕਦੀ ਹੋਵੇ। ਉਹਨੂੰ ਉਹਨੂੰ ਇੰਨੀ ਦੂਰ ਨਹੀਂ ਲੈ ਕੇ ਜਾਇਆ ਜਾ ਸਕਦਾ ਬੱਸ ਸਟੈਂਡ ਨੂੰ ਕਿ ਇੰਨੀ ਦੂਰ ਨਹੀਂ ਲਿਜਾਇਆ ਜਾ ਸਕਦਾ ਕਿ ਉਹਦੇ ਨਾਲ ਲੋਕਾਂ ਨੂੰ ਸਹੂਲਤ ਦੀ ਬਜਾਏ ਉਹ ਮੁਸ਼ਕਿਲ ਦਾ ਦਾ ਸਬੱਬ ਹੈ ਜਿਹੜਾ ਉਹ ਬਣ ਜੇ। ਪਰ ਉਹ ਬਣਾ ਦਿੱਤਾ, ਪਤਾ ਨਹੀਂ ਕੀ ਸੋਚ ਕੇ ਬਣਾਇਆ, ਤੇ ਉਹ ਭੂੰਗ ਦੀਆਂ ਟਰਾਲੀਆਂ ਤੇ ਅਵਾਰਾ ਪਸ਼ੂਆਂ ਦਾ ਅੱਡਾ ਜਿਹੜਾ ਉਹ ਬਣ ਚੁੱਕਿਆ ਸੀਗਾ। ਤੇ ਜਦੋਂ ਸਰਕਾਰ ਬਣੀ ਉਹਦੀ ਉਸੇ ਹਫ਼ਤੇ ਦੇ ਵਿੱਚ ਵਿੱਚ ਇੱਥੇ ਮੌਜੂਦਾ ਉਸ ਸਮੇਂ ਦੇ ਪ੍ਰਸ਼ਾਸਨ ਦੇ ਨਾਲ, ਡੀ ਸਾਹਿਬ ਉਹਨਾਂ ਦੇ ਨਾਲ, ਸਾਰੀ ਟੀਮ ਦੇ ਨਾਲ ਦੌਰਾ ਕੀਤਾ ਤੇ ਫੈਸਲਾ ਕੀਤਾ ਕਿ ਉਸ ਥਾਂ ਨੂੰ ਸਬ ਤਹਿਸੀਲ ਕੰਪਲੈਕਸ ਬਣਾਇਆ ਜਾਏਗਾ ਤੇ ਸਾਰੇ ਸਾਰੇ ਜਿਹੜੇ ਰੈਵਨਿਊ ਦੇ ਨਾਲ, ਮਾਲ ਮਹਿਕਮੇ ਦੇ ਨਾਲ ਸੰਬੰਧਿਤ ਦਫ਼ਤਰ ਨੇ, ਉਹ ਉੱਥੇ ਲਿਜਾਏ ਜਾਣਗੇ। ਉਹ ਵੀ ਬੜਾ ਵੱਡਾ ਟਾਸਕ ਸੀਗਾ ਕਿਉਂਕਿ ਜਗ੍ਹਾ ਕਿਸੇ ਹੋਰ ਮਹਿਕਮੇ ਦੀ ਸੀ, ਬਣਾਉਣਾ ਕਿਸੇ ਹੋਰ ਨੇ ਸੀਗਾ, ਵਰਤੋਂ ਕਿਸੇ ਹੋਰ ਨੇ ਕਰਨੀ ਸੀਗੀ। ਉਹ ਕੰਪਲੀਟ ਹੋਇਆ ਤੇ ਹੁਣ ਉਸ ਤੋਂ ਮਗਰੋਂ ਬੱਸ ਸਟੈਂਡ ਹੈ ਜਿਹੜਾ, ਬੱਸ ਸਟੈਂਡ ਹਮੇਸ਼ਾ ਅੱਡੇ ਦੇ ਉੱਪਰ ਚਾਹੀਦਾ ਤਾਂ ਕਿ ਧੀਆਂ ਭੈਣਾਂ ਨੂੰ, ਸਵਾਰੀਆਂ ਨੂੰ ਸੌਖ ਰਹੇ। ਜੇ ਬੱਸ ਫੜਨ ਲੱਗੇ ਹੀ ਸੌ ਡੇਢ ਸੌ ਰੁਪਇਆ ਲੱਗੇ ਜਾਂ ਪੰਜਾਹ ਰੁਪਏ ਲੱਗੇ ਸਵਾਰੀ ਦੇ, ਤੇ ਰਾਤ ਨੂੰ ਹਨੇਰੇ ਸਵੇਰੇ ਸਵਾਰੀ ਜਾ ਨਹੀਂ ਸਕਦੀ ਹੈਗੀ, ਧੀਆਂ ਭੈਣਾਂ ਜਾ ਨਹੀਂ ਸਕਦੇ, ਫਾਇਦਾ ਕੀ ਹੋਇਆ ਉਸ ਚੀਜ਼ ਦਾ? ਸੋ ਇਹ ਸੋਚ ਕੇ ਇੱਥੇ ਬੱਸ ਸਟੈਂਡ ਦਾ ਜਿਹੜਾ ਪਲਾਨ ਕੀਤਾ ਤੇ ਇਹਦੇ ਵਿੱਚ ਵੀ ਜਿਹੜੀ ਗੱਲ ਮੈਂ ਕਹੀ ਕਿ ਕੰਮ ਉਹ ਹੋਣਾ ਚਾਹੀਦਾ, ਮੈਂ ਕਦੇ ਉਹ ਰਾਜਨੀਤੀ ਨਹੀਂ ਕਰਦਾ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਵੋਟਾਂ ਕਿਵੇਂ ਮਿਲਣੀਆਂ ਨੇ, ਨਾ, ਉਹ ਕੰਮ ਬਾਅਦ ਦੇ ਵਿੱਚ। ਤੁਸੀਂ ਆਉਣ ਵਾਲੇ ਤੀਹ, ਚਾਲੀ, ਪੰਜਾਹ ਸਾਲ ਦੀ ਦੀ ਪਲੈਨਿੰਗ ਕਰੋ। ਲੀਡਰ ਉਹੀ ਹੁੰਦਾ ਜਿਹੜੇ ਆਉਣ ਵਾਲੇ ਪੰਜਾਹ ਸਾਲ ਦਾ ਸੋਚੇ, ਤੇ ਜਦੋਂ ਤੁਸੀਂ ਕੰਮ ਕਰੋਗੇ ਲੋਕਾਂ ਨੇ ਸਾਥ ਆਪਣੇ ਆਪ ਹੀ ਦੇ ਦੇਣਾ ਹੈ। ਸੋ ਇਸ ਕਰਕੇ ਇਹ ਜਗ੍ਹਾ ਪਲਾਨ ਹੋਈ। ਔਰ ਇੱਥੇ ਵੀ ਮੁਸ਼ਕਲ ਇਹ ਸੀਗੀ ਕਿ ਇਹ ਮੁਸ਼ਕਲਾਂ ਕਈ ਸੀਗੀਆਂ। ਮੁਸ਼ਕਲ ਇਹ ਸੀ ਕਿ ਕਮੇਟੀ ਕੋਲ, ਮਿਊਨਿਸਪਲ ਕਮੇਟੀ ਕੋਲ ਆਪਦੀ ਜਗ੍ਹਾ ਨਹੀਂ ਸੀ। ਇਹ ਜਗ੍ਹਾ ਮੰਡੀ ਬੋਰਡ ਦੀ ਮਾਰਕੀਟ ਕਮੇਟੀ ਦੀ ਸੀਗੀ। ਸੋ ਮਾਰਕੀਟ ਕਮੇਟੀ ਤੋਂ, ਮੰਡੀ ਬੋਰਡ ਤੋਂ ਜਗ੍ਹਾ ਜਿਹੜੀ ਤਕਰੀਬਨ ਦੋ ਏਕੜ ਇਹ ਮਿਊਨਿਸਪਲ ਕਮੇਟੀ ਨੂੰ ਦਵਾਈ। ਮਿਊਨਿਸਪਲ ਕਮੇਟੀ ਕੋਲ ਬਣਾਉਣ ਜੋਗੇ ਪੈਸੇ ਨਹੀਂ ਸੀਗੇ, ਉਹ ਪੈਸਿਆਂ ਦਾ ਇੰਤਜ਼ਾਮ ਪੀਆਰਟੀਸੀ ਦੇ ਵਿੱਚੋਂ ਕੀਤਾ ਤੇ ਬਣਾ ਕੇ ਦਿੱਤਾ, ਬਣਵਾਇਆ ਪੀਡਬਲਯੂਡੀ ਤੋਂ ਔਰ ਦਿੱਤਾ ਮਿਊਨਿਸਪਲ ਕਮੇਟੀ ਨੂੰ। ਇਹ ਸਾਰਾ ਕੁਝ ਇਹ ਹੀਲਾ ਵਸੀਲਾ ਇਸ ਕਰਕੇ ਕਰਨਾ ਪਿਆ। ਔਰ ਜਿਹੜੀ ਜਗ੍ਹਾ ਵੀ ਦਿੱਤੀ ਹੈ, ਸਰਕਾਰ ਵੱਲੋਂ ਲੈ ਕੇ ਦਿੱਤੀ ਹੈ, ਉਹ ਸੱਠ ਸਾਲ ਦੇ ਲਈ ਫ੍ਰੀ ਆਫ ਕਾਸਟ ਹੈ। ਇੱਕ ਚੁਆਨੀ ਨਹੀਂ ਤੁਸੀਂ ਚੀਮੇ ਵਾਲਿਆਂ ਨੇ ਭਾਈ ਇਸ ਬੱਸ ਸਟੈਂਡ ਵਾਸਤੇ ਦੇਣੀ, ਇੱਕ ਚੁਆਨੀ ਵੀ। ਤੇ ਪੈਸੇ ਪੀਆਰਟੀਸੀ ਤੋਂ ਦੇ ਮਹਿਕਮੇ ਤੋਂ ਲਗਵਾਏ, ਪੀਡਬਲਯੂ ਤੇ ਬਣਵਾਇਆ ਤੇ ਇਸ ਹਿਸਾਬ ਨਾਲ ਇਹ ਲੈ ਕੇ ਦਿੱਤਾ। ਇਹਦਾ ਕੰਟਰੋਲ ਹੈ ਜਿਹੜਾ, ਉਹਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਮਿਊਨਿਸਪਲ ਕਮੇਟੀ ਦੀ ਹੋਊਗੀ। ਤੇ ਇਸ ਹਿਸਾਬ ਨਾਲ ਇਸ ਇਸ ਲਈ ਇਹ ਸਾਰਾ ਕੁਝ ਕੀਤਾ ਤਾਂ ਕਿ ਜਿਹੜੀ ਤਕਰੀਬਨ ਨੌ ਸਾਢੇ ਨੌ ਲੱਖ ਰੁਪਏ ਦੀ, ਚਾਹੇ ਉਹ ਅੱਡਾ ਪਰਚੀ ਦੇ ਉੱਪਰੋਂ ਹੈ, ਚਾਹੇ ਦੁਕਾਨਾਂ ਛੇ ਦੁਕਾਨਾਂ ਜਿਹੜੀਆਂ ਬਣੀਆਂ ਨੇ ਉਹਨਾਂ ਤੋਂ ਗੱਲ ਕਰ ਲਈਏ, ਤੇ ਚਾਹੇ ਜੋ ਐਡਵਰਟਾਈਜ਼ਮੈਂਟ ਦੇ ਬੋਰਡ ਨੇ ਉਹਨਾਂ ਤੋਂ, ਜਿਹੜਾ ਤਕਰੀਬਨ ਨੌ ਲੱਖ ਰੁਪਏ ਦੀ ਕਮਾਈ ਹੈ ਜਿਹੜੀ, ਉਹ ਬੀਰਬਲ ਜੀ ਤੁਹਾਡੀ ਕਮੇਟੀ ਨੂੰ ਅੱਜ ਤੋਂ ਸ਼ੁਰੂ ਹੋ ਗਈ। ਤੁਹਾਡੀ ਕਮੇਟੀ ਨੂੰ ਇਹ ਬੱਸ ਸਟੈਂਡ ਦੋ ਪੈਸੇ ਦਿਆ ਕਰੂਗਾ, ਲਿਆ ਨਹੀਂ ਕਰੂਗਾ। ਸੋ ਐਂ ਜਮਾਂ ਚਮਕਦਾ ਚਾਹੀਦਾ ਮੈਨੂੰ ਬੱਸ ਸਟੈਂਡ ਹਮੇਸ਼ਾ। ਇਹਦੀ ਸਾਂਭ ਸੰਭਾਲ ਹੈ, ਇਹਦੀ ਸਾਫ਼ ਸਫਾਈ ਹੈ, ਉਹ ਇਹੋ ਜਿਹੀ ਹੋਵੇ ਕਿ ਦੂਰੋਂ ਦੂਰੋਂ ਲੋਕ ਇਸ ਬੱਸ ਸਟੈਂਡ ਨੂੰ ਦੇਖਣ ਆਉਣ। ਤੇ ਇਹਦੇ ਨਾਲ ਹੀ ਫਿਰ ਸਾਥੀਓ ਪਲਾਨ ਬਣਿਆ ਕਿ ਚੀਮਾ, ਕਿਉਂਕਿ ਮੇਰੇ ਵੀਰ ਗੋਲੂ ਹੋਣੀ ਕਿੱਥੇ ਨੇ, ਗੋਲੂ ਹੋਣੀ ਚੱਲ ਗਏ, ਤੇ ਸਪੋਰਟਸ ਦਾ ਅੱਡਾ ਰਿਹਾ, ਸਪੋਰਟਸ ਦੀ ਹੱਬ ਰਿਹਾ, ਤੇ ਇਸ ਹਿਸਾਬ ਨਾਲ ਪਲਾਨ ਕੀਤਾ ਕਿ ਫਰਸਟ ਫਲੋਰ ਦੇ ਉੱਪਰ ਇੰਡੋਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਜਾਵੇ। ਪੂਰੇ ਪੰਜਾਬ ਦੇ ਵਿੱਚ ਨਹੀਂ, ਮੈਨੂੰ ਇਹ ਦੱਸਦੇ ਹੋਏ ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਤੁਸੀਂ ਵੀ ਹਿੱਕ ਠੋਕ ਕੇ ਕਹਿ ਸਕਦੇ ਹੋ, ਹਜੇ ਤੱਕ ਜੋ ਜਾਣਕਾਰੀ ਮਹਿਕਮੇ ਨੇ ਸਰਕਾਰ ਨੇ ਇਕੱਠੀ ਕੀਤੀ ਹੈ, ਹਜੇ ਤੱਕ ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਮੁਲਕ ਦੇ ਵਿੱਚ ਇਹੋ ਜਿਹਾ ਕੋਈ ਬੱਸ ਸਟੈਂਡ ਨਹੀਂ ਹੈਗਾ ਜਿਹਦੇ ਅੰਦਰ ਉੱਪਰਲੇ ਪਾਸੇ ਸਪੋਰਟਸ ਕੰਪਲੈਕਸ ਹੋਵੇ। ਕੱਲਾ ਚੀਮਾ ਸੰਤ ਬਾਬਾ ਅਤਰ ਸਿੰਘ ਮਹਾਰਾਜ ਦੀ ਪਵਿੱਤਰ ਧਰਤੀ ਦਾ। ਆ ਹੁਣ ਮੈਂ ਜਦੋਂ ਮਹਿਕਮੇ ਨੂੰ ਕਿਹਾ, ਮੈਂ ਕਿਹਾ ਵੀ ਇਹ ਤੋਂ ਪਹਿਲਾਂ ਇਸ ਮਾਡਲ ਦੇ ਉੱਪਰ ਤੁਸੀਂ ਬਣਾਏ ਨੇ ਕਿਤੇ? ਉਹ ਜਦੋਂ ਪਤਾ ਕਰਨ ਲੱਗੇ, ਉਹ ਕਹਿੰਦੇ ਜੀ ਹਜੇ ਤੱਕ ਤਾਂ ਨਹੀਂ ਕੋਈ ਬਣਿਆ ਹੈਗਾ ਪੂਰੇ ਇਕੱਲੇ ਪੰਜਾਬ ਦਾ ਕੀ ਪੂਰੇ ਮੁਲਕ ਦੇ ਵਿੱਚ, ਪਰ ਇੰਡੀਅਨ ਰੇਲਵੇਜ਼ ਰੇਲਵੇ ਮਹਿਕਮਾ ਹਜੇ ਪਲੈਨਿੰਗ ਕਰ ਰਿਹਾ ਕਿ ਬੰਗਲੌਰ ਦੇ ਵਿੱਚ ਇੱਕ ਅੰਡਰਗਰਾਉਂਡ ਮੈਟਰੋ ਸਟੇਸ਼ਨ ਬਣਾਇਆ ਜਾਵੇ ਤੇ ਉਹਦੇ ਉੱਪਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਜਾਵੇ। ਮੈਂ ਉਹਨਾਂ ਨੂੰ ਕਹਿ ਕੇ ਕਹਿਣਾ ਬੰਗਲੌਰ ਵਾਲੇ ਨੂੰ, ਭਾਈ ਆ ਕੇ ਦੇਖ ਕੇ ਜਾਣਾ, ਸਾਡੇ ਵਾਲਾ ਮਾਡਲ ਦੇਖ ਜਾਓ ਜਿਹੜਾ ਸੰਤ ਬਾਬਾ ਅਤਰ ਸਿੰਘ ਦੀ ਮਹਾਰਾਜ ਦੀ ਪਵਿੱਤਰ ਧਰਤੀ ਤੇ ਅਸੀਂ ਬਣਾਤਾ। ਸੋ ਤੁਹਾਡਾ ਸਾਰਿਆਂ ਦਾ ਮੇਰੇ ਵੀਰੋ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਹੈ, ਤੁਹਾਨੂੰ ਮੁਬਾਰਕਾਂ ਨੇ ਕਿ ਇੱਕ ਇਹੋ ਜਿਹਾ ਇਹੋ ਜਿਹੀ ਜਗ੍ਹਾ, ਇਹੋ ਜਿਹਾ ਬੱਸ ਸਟੈਂਡ ਜਿਹਦੀ ਕਿ ਲੰਬਾ ਸਮਾਂ ਲੰਬਾ ਸਮਾਂ ਜਿਹਦੀ ਸਵਾਰੀਆਂ ਨੂੰ ਦਿੱਕਤ ਰਹਿੰਦੀ ਸੀ, ਪਰੇਸ਼ਾਨੀ ਰਹਿੰਦੀ ਸੀ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਸੀਗਾ ਤਾਂ ਕਿ ਮੇਨ ਰੋਡ ਦੇ ਉੱਪਰ ਕਿਸੇ ਨੂੰ ਕੋਈ ਸੱਟ ਫੇਟ ਨਾ ਲੱਗ ਜੇ। ਸੋ ਉਹ ਚੀਜ਼ ਤੋਂ ਸਾਰੇ ਦਾ ਅੱਜ ਛੁਟਕਾਰਾ ਜਿਹੜਾ ਆਪਣਾ ਉਹ ਆਪਾਂ ਨੂੰ ਮਿਲ ਚੁੱਕਿਆ। ਸੋ ਤੁਹਾਡਾ ਸਾਰਿਆਂ ਦਾ ਜਿੱਥੇ ਮੈਂ ਦੁਬਾਰਾ ਤੋਂ ਫਿਰ ਵੀ ਦੁਬਾਰਾ ਤੋਂ ਤੁਹਾਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ, ਉੱਥੇ ਹੀ ਨਾਲ ਇੱਕ ਖੁਸ਼ਖਬਰੀ ਤੁਹਾਡੇ ਲਈ ਇਹ ਹੈ ਕਿ ਇਸ ਪਵਿੱਤਰ ਜਗ੍ਹਾ ਦੇ ਇਸ ਬੱਸ ਸਟੈਂਡ ਦਾ ਨਾਂ ਹੈ ਜਿਹੜਾ ਉਹ ਅੱਜ ਤੋਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ ਨੂੰ ਉਹਨਾਂ ਦੇ ਨਾਮ ਨੂੰ ਸਮਰਪਿਤ ਕਰਦੇ ਹਾਂ। ਇਹਦਾ ਨਾਮ ਅੱਜ ਤੋਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਬੱਸ ਸਟੈਂਡ ਚੀਮਾ, ਇਹ ਇਹਦੇ ਨਾਂ ਤੋਂ ਇਹ ਜਾਣਿਆ ਜਾਊਗਾ। ਤੇ ਜਿਹੜਾ ਪੀਡਬਲਯੂਡੀ ਵਾਲਿਆਂ ਨੂੰ ਕਹਿੰਦੇ ਆ ਜਿਹੜਾ ਇਹਦੀ ਕਾਰਵਾਈ ਹੈ ਉਹ ਕਰਾ ਲਈ ਜਾਵੇ ਤਾਂ ਕਿ ਤਾਂ ਕਿ ਆਪਾਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੂੰ ਇਹ ਸ਼ਰਧਾਂਜਲੀ ਆਪਾਂ ਅਰਪਣ ਕਰ ਸਕੀਏ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮੁੱਖ ਮਹਿਮਾਨ ਸ਼੍ਰੀ ਅਮਨ ਅਰੋੜਾ ਜੀ ਦਾ ਕਿ ਉਹਨਾਂ ਨੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਹੁਣ ਕੁਝ ਜਥੇਬੰਦੀਆਂ ਸੰਸਥਾਵਾਂ ਵੱਲੋਂ ਸਾਡੇ ਮੁੱਖ ਮਹਿਮਾਨ ਜੀ ਦਾ ਸਨਮਾਨ ਕੀਤਾ ਜਾਣਾ ਹੈ। ਬਾਬਾ ਤੇਜਾ ਸਿੰਘ ਜੀ ਲੰਗਰ ਕਮੇਟੀ, ਉਹਨਾਂ ਵੱਲੋਂ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ ਦਾ ਸਨਮਾਨ ਕੀਤਾ ਜਾਣਾ ਹੈ। ਉਹਨਾਂ ਤੋਂ ਬਾਅਦ ਸੰਤ ਅਤਰ ਸਿੰਘ ਜੀ ਟੈਕਸੀ ਸਟੈਂਡ ਯੂਨੀਅਨ, ਸਤਿ ਸ੍ਰੀ ਅਕਾਲ। ਸੰਤ ਅਤਰ ਸਿੰਘ ਜੀ ਟੈਕਸੀ ਸਟੈਂਡ ਯੂਨੀਅਨ ਤੇ ਹਨੂਮਾਨ ਮੰਦਰ ਕਮੇਟੀ, ਉਹਨਾਂ ਵੱਲੋਂ ਵੀ ਮੰਤਰੀ ਸਾਹਿਬ ਦਾ ਸਨਮਾਨ ਕੀਤਾ ਜਾਣਾ ਜੀ।